ਤੇ ਕੋਈ ਆਉਣ ਲੱਗ ਗਏ ਬਾਹਰ ਬਣ ਕੇ। ਕੁਛ ਨਹੀਂ ਟੁੱਟਦਾ ਇਹਨਾਂ ਦਾ। So hello guys, welcome back to my new vlog. ਸਵੇਰ ਦੇ ਵੱਜ ਗਏ 7। ਸਭ ਤਲਕਾਨੇ ਹਰੇ ਕਿ ਨਹੀਂ, ਕੱਲ੍ਹ ਬੀਜਿਆ ਸੀ, ਦੇਖ ਕੇ ਮਾੜਾ ਸੱਟਾ ਕੰਮ। ਤੇ ਲੌਬੀ ਇੱਕ ਦਿਨ ਦਾ ਕੰਮ ਰਹਿ ਗਿਆ ਲੌਬੀ ਦਾ, ਬਾਕੀ ਤੇ ਨਿਬੜ ਗਿਆ। ਆਹੀ ਚੀਜ਼ਾਂ ਲਾਉਣੀਆਂ ਸੀਗੀਆਂ। ਅੱਜ ਆਹ ਕਮਰਾ ਲਾਊਗਾ। ਪੌੜੀਆਂ ਆਪਣੀਆਂ ਕੰਪਲੀਟ ਹੋ ਗਈਆਂ, ਬਸ ਧੋਣ ਵਾਲੀਆਂ ਰਹਿ ਗਈਆਂ। ਦੋ ਸਟੈਪ ਰਹਿ ਗਏ ਸੀ, ਉਹ ਵਾਲੇ ਲਾਉਣੇ, ਬਾਕੀ ਸਾਰਾ ਲਾਤਾ ਸੀ ਨਾ, ਬਰਾਬਰ ਵੀ ਲਾਤਾ, ਪਰਲੇ ਪਾਸੇ ਵੀ ਲਾਤਾ। ਇੱਕ ਆਹ ਲਿਪਣ ਵਾਲਾ, ਇਹ ਆਊਗਾ ਅੱਜ, ਅੱਜ ਆ ਜੇ ਕੱਲ੍ਹ ਨੂੰ ਆ ਜੇ, ਇਹ ਵੀ ਲਿਪਣਾ। ਫੇਰ ਘੋੜੀ ਅੰਦਰ ਆਉਣੀ ਹੈ, ਫਿਰ ਧੋਤਾ ਜਾਊ ਨਾ, ਫੇਰ ਕੱਲ੍ਹ ਨੂੰ ਦੁਬਾਰਾ ਦੁਬਾਰਾ ਨਿਬੇੜਾਂਗੇ। ਹੁਣ ਹੀ ਨਿਬੇੜ ਦਿੰਦੇ ਫਿਰ। ਲੋ ਵੀ ਕੱਲ੍ਹ ਬੀਜ ਗਏ ਯਾਰ, ਪਹਿਲਾਂ ਬੀਜਿਆ ਸੀ, ਪਹਿਲਾਂ ਮੀਂਹ ਦੀ ਝਾਕ 'ਚ ਹੀ ਫਿਰੀ ਗਿਆ ਵੀ ਮੀਂਹ ਪੈ ਚੱਲ, ਮੀਂਹ ਕਿੱਥੇ ਪਿਆ ਸਾਉਣ ਦੇ, ਤੇ ਸਾਉਣ 'ਚ ਤਾਂ ਹਰਾ ਹੋ ਜਾਂਦਾ ਵਧੀਆ। ਹੋਏ ਹੀ ਨਹੀਂ, ਅੱਧਾ ਅੱਧਾ ਪਚੱਧਾ ਜਿਹਾ ਹੋਇਆ ਸੀ। ਫਿਰ ਪਾਣੀ ਵੀ ਲਾਇਆ ਸੀ, ਗੱਲ ਬਣੀ ਨਹੀਂ, ਫਿਰ ਵਾਹ ਕੇ ਦੁਬਾਰਾ ਹੀ ਬੀਜ। ਆ ਮੱਕੀ ਵਾਲੇ ਦੀ ਜੀਰੀ ਖੜੀ ਹੈ 26। ਹਜੇ ਹੋਰ ਬੀਜਣੀ ਆ ਬਨਾਸਪਤੀ 10 ਵਿੱਘੇ। ਉਹ ਜਿਹੜੀ ਮੱਕੀ ਕੱਲ੍ਹ ਅਚਾਰ ਪਾਇਆ ਉਹਦੇ ਨਾਲ ਚ ਬੀਜਣੀ। ਬਾਕੀ ਚੱਲਦੇ ਆਂ ਘਰ ਨੂੰ ਯਾਰ। ਇੱਕ ਕਮਰਾ ਖਾਲੀ ਕਰਨਾ, ਮਿਸਤਰੀ ਆਊਗਾ ਹੁਣ। ਓਏ ਮਿਸਤਰੀ ਪਹੁੰਚ ਗਿਆ ਅੱਜ, ਚੱਲ ਪਿਆ ਡਰਾਇੰਗ ਰੂਮ ਦਾ ਕੰਮ। ਇੱਕ ਦਿਹਾੜੀ ਇਹ 'ਚ, ਇੱਕ ਦਿਹਾੜੀ ਆਹ ਲਾ ਕੇ ਬਾਰਡਰ ਬੂਡਰ ਲਾਉਣ ਨੂੰ। ਤਿੰਨ ਤੋਂ ਚਾਰ ਕੁ ਦਿਹਾੜੀਆਂ ਦਾ ਕੰਮ ਹੈਗਾ ਇਹ। ਫਿਰ ਇੱਕ ਦਿਹਾੜੀ ਬਾਹਰ ਵੀ ਲੱਗੂ, ਇਪੌਕਸੀ ਵੀ ਭਰਨੀ ਆ। ਲਓ ਜੀ, ਚੱਲਿਆ ਮੇਰੇ ਕੋਲ ਇਪੌਕਸੀ ਲੈਣੇ, ਇਪੌਕਸੀ, ਇਪੌਕਸੀ ਕਹਿ ਲਓ, ਇਪੌਕਸੀ ਕਹਿੰਦੇ ਨੇ ਇਹਨੂੰ। ਜਿਹੜੀ ਗੈਪ ਚ ਭਰੀ ਜਾਂਦੀ ਹੈ ਇਹਨਾਂ ਦੇ ਟਾਈਲਾਂ ਦੇ, ਉਹ ਖਤਮ ਹੋ ਗਈ ਸੀ।
ਲੋ ਜੀ, ਪਹੁੰਚ ਗਏ ਮਲੇਰਕੋਟਲੇ। ਹੁਣ ਲੱਭਦੇ ਆ, ਲੱਭਣੀ ਕੀ ਆ ਦੁਕਾਨ, ਪੱਥਰ ਵਾਲੀ ਦੁਕਾਨ ਤੇ ਚੱਲਦੇ ਆ, ਫੌਕਸੀ ਲੈ ਕੇ ਚੱਲਦੇ ਆ ਪਿੰਡ ਨੂੰ ਫਿਰ। ਲੋ ਜੀ, ਪਹਿਲਾਂ ਡਾਕਖਾਨੇ 'ਚ ਕੰਮ ਸੀ, ਉਹ ਵੀ ਹੋ ਗਿਆ। ਤੇ ਅੱਜ ਸਵੇਰੇ ਸਵੇਰੇ ਹੀ ਆ ਗਏ, ਪਹਿਲਾਂ ਭੀੜ ਨਹੀਂ ਤਾਂ ਬਹੁਤ ਹੋ ਜਾਂਦੀ ਡਾਕਖਾਨੇ 'ਚ। ਹੁਣ ਚੱਲਦੇ ਹਾਂ ਫੌਕਸੀ ਦਾ ਡੱਬਾ ਲੈਣ। ਲੋ ਜੀ, ਇਹ ਫੌਕਸੀ ਆ ਗਈ ਆ 3 ਕਿਲੋ। ਬਸ ਹੁਣ ਇੱਕ ਚੀਜ਼ ਹੋਰ ਲੈਣੀ, ਚੱਲਦੇ ਆ ਪਿੰਡ ਨੂੰ, ਬਾਕੀ ਕਰਦੇ ਆ ਘਰੇ ਜਾ ਕੇ ਕੰਟੀਨਿਊ। ਲੋ ਜੀ, ਆ ਗਏ ਘਰੇ। ਮਿਸਤਰੀ ਨੇ ਕੱਢਤਾ ਲੇਬਰ ਕਮਰੇ ਦਾ। ਇੱਕ ਤਾਂ ਉੱਦਾਂ ਨਹੀਂ ਮੈਂ ਆ, ਪਤਾ ਨਹੀਂ ਸੀਗਾ। ਰੱਖਣੀ ਹੈ। ਲੋ ਜੀ, ਆ ਕੇ ਸੌਂ ਗਿਆ ਸੀ ਮੈਂ। ਹੁਣ ਰੋਟੀ ਖਾਂਦੇ ਭਿੰਡੀਆਂ ਨਾਲ। ਲੋ ਜੀ, ਦੁੱਧ ਘਿਓ ਲੈਣ ਆਇਆ ਸੀ, ਚੱਲਿਆ ਬਿਸਕੁਟ ਬਣਾਉਣ, ਸਮਾਨ ਧਰਿਆ ਆਇਆ ਮੈਂ ਉੱਥੇ। ਕਿਰਾਂ ਕਢਾ ਲਈ, ਖਾਲੀ ਪਿਆ ਉੱਥੇ, ਹੁਣ ਹੈ ਨਹੀਂ ਦੁਪਹਿਰਾ ਦੁਪਹਿਰੇ।
ਖਾਣਾ ਉਹ ਆ ਕੀ ਆ? ਹਾਂ।
ਕੈਮਰਾ, ਤੇਰੀ ਵੀਡੀਓ ਬਣਾ ਦੀ।
ਅੱਛਾ।
ਹਾਂ।
ਇਹ ਬਣਦਾ ਹੁੰਦਾ ਉਹਦਾ।
ਕਿਹਦਾ?
ਆਹ ਦੇਸੀ ਘਿਓ ਦਾ।
ਲੋ ਜੀ, ਆਟਾ ਗੁੰਨਿਆ ਗਿਆ। ਲੋ ਜੀ, ਮਿਕਸਚਰ ਪੈ ਗਿਆ।
ਇੱਕ ਜਣਾ ਲਿਆਇਆ ਲਿਆਇਆ ਕਰ।
ਤਿੰਨਾਂ ਨੂੰ ਲੈ ਆਇਆ।
ਨਾ ਚੰਬਲ ਜਾਂਦਾ।
ਹਾਂ, ਇਹ ਤਾਂ ਬਹੁਤ ਕੰਮ ਹੁੰਦਾ। ਨਾ ਬੜਾ ਬਾਬਾ
5-7 ਮਿੰਟ ਦੇਖੀ ਪੱਕੂਗਾ, ਫੇਰ ਪਤਾ ਲੱਗੂਗਾ ਕੀ ਨਿਕਲਦਾ ਅੰਦਰੋਂ। ਚੱਕੋ ਜੀ, ਲੱਗ ਗਈ। ਚੈੱਕ ਕਰਨਾ ਲਾ ਕੇ ਕਿਰਾਂ। ਦੇਖ ਬਾਬਾ। ਬਾਬਾ ਦੇਖਦਾ ਹੀ ਬਹੁਤ ਧਿਆਨ ਨਾਲ। ਇਹਦਾ ਕੁਛ ਨਹੀਂ ਬਣਿਆ। ਇਹਦਾ ਕੀ ਬਣਿਆ, ਇਹਦੇ ਫੁੱਲੇ ਨੇ।
ਆ ਹੋ ਗਿਆ।
ਇਹ ਆਉਂਦੀ ਫੋਟੋ ਤੇਰੀ ਮੂਹਰੇ?
ਹਾਂ।
ਐਂ ਆਉਣੀ ਆ।
ਤੂੰ।
ਲੋ ਜੀ, ਬਣ ਕੇ ਤਿਆਰ ਹੋ ਗਏ। ਇਹ ਗਰਮ ਨੇ, ਠੰਡੇ ਹੋ ਜਾਣਗੇ। ਆਹ ਕਿਵੇਂ ਦੇਖਦੇ ਨੇ ਲੋਹੀ ਭਾਈ। ਚੱਕੋ ਜੀ, ਆਉਣ ਲੱਗ ਗਏ ਬਾਹਰ, ਬਣ ਕੇ ਤਿਆਰ ਹੋ ਗਏ, ਮੈਂ ਬਾਹਰ ਆਉਣ ਲੱਗ ਗਏ। ਚੱਕ ਬਣ ਗਈ ਬਾਈ। ਬਸ ਲੱਗ ਗਏ, ਠੰਡੇ ਹੋ ਜਾਣ ਤਾਂ ਫਿਰ ਇਹ 'ਚ ਛਾਣ ਕੇ ਪੀਪੇ 'ਚ ਪਾ ਦੇਣੇ ਆਪਾਂ। 1 ਘੰਟੇ 'ਚ ਆਪਣੇ ਬਿਸਕੁਟ ਨਿਕਲ ਗਏ। ਇਹ ਤਾਂ ਹੋ ਗਏ ਠੰਡੇ।
ਹਾਂ, ਸਾਰੇ ਠੰਡੇ ਨਹੀਂ ਹੁੰਦੇ ਨੇ, ਸਮਝਾ ਲੈ ਇਹਨਾਂ ਨੂੰ।
ਇਹ ਤਾਂ ਹੋ ਗਏ।
ਇਹਨੂੰ ਝਾੜੀ ਚਾਰ ਜਣਾ ਹੱਥ।
ਉਹ ਤਾਂ ਨਹੀਂ ਟੁੱਟਦਾ ਇਹਨਾਂ ਦਾ।
ਟੁੱਟਦੇ ਨਹੀਂ।
1 ਘੰਟੇ 'ਚ ਬਿਸਕੁਟ ਕਢਾ ਲਏ, ਪੀਪਾ ਭਰ ਕੇ ਫੁੱਲ। ਇੱਕ ਲਫਾਫਾ ਉਹ ਤਾਂ 4-5, 4 ਕੁ ਕਿਲੋ ਹੋਣਗੇ। ਤੇ ਮਿਸਤਰੀ ਨੇ ਵੀ ਲਾਤੀਆਂ ਟਾਈਲਾਂ। ਲੋ ਜੀ, ਸ਼ਾਮ ਦਾ ਟਾਈਮ। ਹਨੇਰਾ ਹੋ ਗਿਆ ਖਾਸਾ, ਦੀਂਹਦਾ ਨਹੀਂ। ਧੂਣੀ ਲਾਉਣੀ ਆ ਇੱਥੇ। ਹੁਣ ਤਾਂ ਦੀਂਹਦਾ ਨੀ। ਆ ਗਈ ਅੰਮੀ ਗੱਡੀ। ਲਾਉਣੀ ਤਾਂ ਮੱਛਰਦਾਨੀ ਸੀਗੀ, 3-4 ਦਿਨ ਹੋ ਗਏ, 10 ਦਿਨ ਪਹਿਲਾਂ ਲੱਗਦੀ ਸੀ ਮੱਛਰਦਾਨੀ, ਲਾਈ ਨਹੀਂ, ਐਤਕੀਂ ਲੇਟ ਹੋ ਗਈ ਲਾਉਣ।